ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Gds news, ਮੈਂ ਹਾਂ ਹਰਜੀਤ ਸਿੰਘ ਸਿੱਧੂ। ਬਸੰਤ ਪੰਚਮੀ ਦਾ ਤਿਉਹਾਰ ਸੰਗਰੂਰ ਵਾਸੀਆਂ ਦੇ ਲਈ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ। ਬਸੰਤ ਪੰਚਮੀ ਨੂੰ ਬਾਜ਼ਾਰ ਖਾਲੀ ਹੋ ਜਾਂਦੇ ਨੇ, ਦੁਕਾਨਾਂ ਬੰਦ ਹੋ ਜਾਂਦੀਆਂ ਨੇ ਅਤੇ ਜੋ ਲੋਕ ਨੇ, ਪਤੰਗਬਾਜ਼ੀ ਦੇ ਸ਼ੌਕੀਨ ਨੇ, ਉਹ ਆਪਣੇ ਕੋਠਿਆਂ ਚੁਬਾਰਿਆਂ ਦੇ ਉੱਤੇ ਪਤੰਗਬਾਜ਼ੀ ਕਰਦੇ ਹੋਏ ਨਜ਼ਰ ਆਉਂਦੇ ਨੇ। ਬਸੰਤ ਪੰਚਮੀ 'ਚ ਬੇਸ਼ੱਕ ਦੋ ਦਿਨ ਦਾ ਸਮਾਂ ਰਹਿ ਗਿਆ, ਪਰ ਸੰਗਰੂਰ ਦੇ ਬਾਜ਼ਾਰਾਂ ਦੇ ਵਿੱਚ ਪਤੰਗ ਪਤੰਗ ਹੀ ਪਤੰਗ ਨਜ਼ਰ ਆਉਂਦੇ ਨੇ। ਮੇਰੇ ਪਿੱਛੇ ਵੀ ਵੇਖ ਸਕਦੇ ਹੋ ਤੁਸੀਂ, ਚਾਰੇ ਪਾਸੇ ਪਤੰਗ ਦੇ ਨਾਲ ਦੁਕਾਨਾਂ ਭਰੀਆਂ ਪਈਆਂ ਨੇ ਅਤੇ ਜੋ ਪਤੰਗਾਂ ਦੇ ਸ਼ੌਕੀਨ ਨੇ, ਉਹ ਪਤੰਗ ਤੇ ਡੋਰ ਲੈਣ ਦੇ ਲਈ ਪਹੁੰਚ ਚੁੱਕੇ ਨੇ। ਸਾਡੇ ਨਾਲ ਸ਼ਹਿਰ ਵਾਸੀ ਮੌਜੂਦ ਨੇ, ਸਾਡੇ ਨਾਲ ਵਿਨੋਦ ਕੁਮਾਰ ਬੋਦੀ ਖੜੇ ਨੇ, ਸਾਬਕਾ ਕੌਂਸਲਰ ਨੇ, ਉਹਨਾਂ ਨਾਲ ਗੱਲ ਕਰ ਲੈਣੇ ਕਿਉਂਕਿ ਅ, ਕੌਂਸਲਰ ਸਾਹਿਬ, ਅਸੀਂ ਵੇਖਿਆ ਕਿ ਪਹਿਲਾਂ ਤੁਸੀਂ ਵੀ ਅ, ਆਪਣੀ ਹੱਥੀਂ ਡੋਰ ਸੂਤਦੇ ਹੁੰਦੇ ਨਜ਼ਰ ਆਉਂਦੇ ਸੀ, ਹੁਣ ਕੀ ਆ?
ਸਿੱਧੂ ਸਾਹਿਬ, ਉਹ ਡੋਰ ਸੁੱਤਣ ਦਾ ਮਜ਼ਾ ਹੀ ਹੋਰ ਸੀ ਜਦੋਂ ਅਸੀਂ ਆਪ ਡੋਰ ਸੂਤਦੇ ਸੀ, ਕਿਉਂਕਿ ਅਸੀਂ ਤਾਂ ਉਹ ਟਾਈਮ ਦੇਖਿਆ ਕਿ ਅਸੀਂ ਸ਼ਰੇਸ ਕੰਨ ਚ ਆਪ ਕੁੱਟਦੇ ਹੁੰਦੇ ਸੀ। ਮਗਰ ਹੁਣ ਰੈਡੀਮੇਡ ਟਾਈਮ ਆ ਗਿਆ, ਬੱਚੇ ਜਿਵੇਂ ਖਾਣਾ ਪੀਣਾ ਰੈਡੀਮੇਡ ਆਨਲਾਈਨ ਮੰਗਾਉਣ ਲੱਗ ਗਏ ਤਾਂ ਪਤੰਗ ਡੋਰ ਵੀ ਆਨਲਾਈਨ ਹੋ ਗਈ ਹੁਣ। ਮਗਰ ਇਹ ਸੰਗਰੂਰ ਦਾ ਤਿਉਹਾਰ ਇਹ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਇਤਿਹਾਸ ਹੈ ਔਰ ਇਹਦੇ ਵਿੱਚ ਬਾਹਰੋਂ ਰਿਸ਼ਤੇਦਾਰਾਂ ਦੇ ਬੁਕਿੰਗਾਂ ਪਹਿਲਾਂ ਹੋ ਚੁੱਕੀਆਂ ਹਨ। ਨਾ ਤਾਂ ਕਿਸੇ ਨੂੰ ਡੀਜੇ ਸਿਸਟਮ ਮਿਲਣਾ ਹੁਣ, ਚੁਬਾਰੇ ਪਹਿਲਾਂ ਹੀ ਬੁੱਕ ਹੋ ਚੁੱਕੇ ਹਨ, ਕਿਉਂਕਿ ਚੁਬਾਰਿਆਂ ਦੇ ਉੱਤੇ ਪਹਿਲਾਂ ਹੀ ਲੋਕਾਂ ਨੇ ਆਂਢ ਗੁਆਂਢ ਦੇ ਚੁਬਾਰਿਆਂ ਦੇ ਉੱਤੇ ਵੀ ਸਹੀਆਂ ਲਾ ਚੁੱਕੇ ਹਨ ਵੀ ਭਾਈ ਅਸੀਂ ਤਾਂ ਉੱਥੇ ਖੜਨਾ ਹੈ, ਕਿਉਂਕਿ ਪਤੰਗਬਾਜ਼ੀ ਸ਼ੌਕੀਨ ਬੰਦੇ ਨੇ, ਸ਼ੌਕੀਨ ਸ਼ੌਂਕ ਨਹੀਂ ਕਿਸੇ ਦੇ ਜਾਂਦੇ। ਉਮਰਾਂ ਨਿਕਲ ਗਈਆਂ, ਠੀਕ ਹੈ, ਸਾਨੂੰ ਚਾਲੀ ਸਾਲ ਹੋ ਗਏ ਪਤੰਗਬਾਜ਼ੀ ਨੂੰ ਮਨਾਉਂਦੇ ਹੋਏ। ਅੱਜ ਸਾਡੇ ਬੱਚੇ ਵੀ ਮਨਾਉਣ ਲੱਗੇ, ਮਗਰ ਅਸੀਂ ਬਰਾਬਰ ਬੱਚਿਆਂ ਦੇ ਨਾਲ ਖੜ ਕੇ ਅਸੀਂ ਵੀ ਪਤੰਗਬਾਜ਼ੀ ਦਾ ਸ਼ੌਕੀਨ ਪੂਰਾ ਸ਼ੌਂਕ ਪੂਰਾ ਕਰਦੇ ਹਾਂ। ਵੱਖ-ਵੱਖ ਗੁੜਗਾਉਂ ਤੋਂ, ਫਰੀਦਾਬਾਦ ਤੋਂ, ਲੁਧਿਆਣੇ ਤੋਂ, ਪੂਰੇ ਹਰਿਆਣੇ ਤੋਂ ਐ ਲਾ ਕੇ ਚਲੋ ਵੀ ਦਸ ਰਿਸ਼ਤੇਦਾਰ ਤਾਂ ਵੀਹ ਰਿਸ਼ਤੇਦਾਰ ਤਾਂ ਮੇਰੇ ਕੋਲ ਆ ਰਿਹਾ, ਜਿਨ੍ਹਾਂ ਨੇ ਕਿਹਾ ਵੀ ਅਸੀਂ ਬਸੰਤ ਸੰਗਰੂਰ ਦਾ ਦੇਖਣਾ ਹੈ, ਸਪੈਸ਼ਲ ਬਸੰਤ ਹੀ ਦੇਖਣ ਆ ਰਿਹਾ, ਕਿਉਂਕਿ ਸੰਗਰੂਰ ਦਾ ਬਸੰਤ ਇੱਕ ਇਹੋ ਜਿਹਾ ਬਸੰਤ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੰਨਿਆ ਹੋਇਆ ਬਸੰਤ ਪੰਚਮੀ ਦਾ ਤਿਉਹਾਰ ਹੈ।
ਅਹ ਆਖਿਆ ਜਾਵੇ ਫਿਰ ਵਿਨੋਦ ਕੁਮਾਰ ਬੋਦੀ, ਤੁਹਾਡੇ ਅਹ ਚੁਬਾਰੇ ਤੇ ਵੀ ਖੂਬ ਰੌਣਕਾਂ ਲੱਗਦੀਆਂ ਲੱਗਣਗੀਆਂ ਅਤੇ ਜੋ ਲ- ਤੁਸੀਂ ਡੀਜੇ ਦੀ ਗੱਲ ਕਰਦੇ ਹੋ, ਮੈਂ ਕਹਿਣਾ ਬੁੱਕ ਕਰ ਲਿੱਤੇ ਹੋਣੇ।
ਹਾਂਜੀ ਹਾਂਜੀ, ਇਹ ਤਿੰਨ ਤਿੰਨ ਮਹੀਨੇ ਪਹਿਲਾਂ ਬੁੱਕ ਕਰਾਏ ਹੋਏ ਹਨ, ਕਿਉਂਕਿ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਹੀ ਡੀਜੇ ਸਿਸਟਮ ਨੂੰ ਸਾਈ ਫੜਾ ਦਿੱਤੀ ਗਈ ਸੀ ਕਿ ਸਾਨੂੰ ਪਤਾ ਵੀ ਮੌਕੇ ਦੇ ਉੱਤੇ ਅਗਲਾ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਵੀ ਮੰਗ ਲੈਂਦਾ। ਜਿਹੜਾ ਪੰਜ ਹਜ਼ਾਰ ਦਾ ਡੀਜੇ ਹੈ, ਸੱਤ ਹਜ਼ਾਰ ਦਾ ਡੀਜੇ ਹੈ, ਉਹ ਪੰਦਰਾਂ ਹਜ਼ਾਰ ਤੱਕ ਵੀ ਰੇਟ ਹੋ ਚੁੱਕਿਆ। ਮਗਰ ਡੋਰ ਪਤੰਗ ਦਾ ਤਾਂ ਕੋਈ ਮੁੱਲ ਹੀ ਨਹੀਂ ਹੈ, ਕਿਉਂਕਿ ਅੱਜ ਦਾ ਟਾਈਮ ਦੇਖੋ ਥੋੜ੍ਹੀ ਸੀ ਮਹਿੰਗਾਈ ਹੈ, ਮਹਿੰਗਾਈ ਤਾਂ ਜ਼ਰੂਰ ਹੋਗੀ, ਮਗਰ ਸ਼ੌਂਕ ਦਾ ਸ਼ੌਂਕ ਤਿੰਨ ਬੰਦੇ ਨੇ ਸ਼ੌਂਕ ਦਾ ਪੂਰਾ ਕਰਨਾ ਹੀ ਕਰਨਾ ਹੈ। ਜ਼ਿੰਦਗੀ ਸ਼ੌਂਕਾਂ ਨਾਲ ਹੀ ਜਾਣੀ ਹੈ। ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਵੀ ਪੂਰੇ ਸੰਗਰੂਰ ਵਾਸੀਆਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਅਸੀਂ ਇਹ ਕਹਿੰਦੇ ਹਾਂ ਕਿ ਜਿਹੜੀ ਪਲਾਸਟਿਕ ਦੀ ਡੋਰ ਹੈ ਉਹ ਤੋਂ ਬਚੋ। ਦੇਸੀ ਡੋਰ, ਬਰੇਲੀ ਔਰ ਧਾਗੇ ਵਾਲੇ ਧਾਗੇ ਵਾਲੀ ਡੋਰ ਦੇ ਨਾਲ ਤੁਸੀਂ ਬਸੰਤ ਪੰਚਮੀ ਮਨਾਓ, ਵੀ ਉਹਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਵੀ ਮਨਾਓਗੇ ਔਰ ਗ੍ਰੀਨ ਪੰਛੀਆਂ ਦਾ ਨੁਕਸਾਨ ਵੀ ਨਹੀਂ ਹੋਣਾ ਔਰ ਸ਼ਹਿਰ ਦੇ ਬ- ਕਿਸੇ ਬੱਚੇ ਦਾ ਨੁਕਸਾਨ ਵੀ ਨਾ ਹੋਵੇ, ਵੀ ਖੁਸ਼ੀ ਨਾਲ ਖੁਸ਼ੀ। ਔਰ ਇਹ ਬੇਨਤੀ ਕਰਦੇ ਆ ਕਿ ਪਲਾਸਟਿਕ ਦੀ ਡੋਰ ਤੋਂ ਦੂਰੋਂ ਦੂਰ ਰਹਿ ਕੇ ਬੱਚੇ ਦੇ ਮਾਪੇ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਤੁਸੀਂ ਲੈਣੀ ਹੈ। ਪ੍ਰਸ਼ਾਸਨ ਨੇ ਸਾਫ਼ ਕਹਿਤਾ ਵੀ ਜੇ ਅਸੀਂ ਬੱਚਿਆਂ ਦੇ ਹੱਥ ਡੋਰ ਦੇਖ ਲਈ ਪਲਾਸਟਿਕ ਵਾਲੀ, ਤਾਂ ਉਹਨਾਂ ਦੇ ਮਾਪੇ ਤੇ ਵੀ ਕਾਰਵਾਈ ਹੋ ਸਕਦੀ ਹੈ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਮਾਪੇ ਨੂੰ ਮਾੜਾ ਚੰਗਾ ਕੋਈ ਬੋਲੇ। ਇਸ ਕਰਕੇ ਤੁਸੀਂ ਪਲਾਸਟਿਕ ਦੀ ਡੋਰ ਤੋਂ ਉਹਨੂੰ ਅਲਵਿਦਾ ਕਹਿੰਦੇ ਹੋਏ ਧਾਗੇ ਦੇ ਡੋਰ ਦੇ ਉੱਤੇ ਮਨੋਰੰਜਨ ਕਰੋ। ਆਪਣੇ ਆਪ ਹੀ ਦੋ ਚਾਰ ਸਾਲਾਂ ਦੇ ਵਿੱਚ ਹੀ ਲੋਕਾਂ ਦਾ ਪਲਾਸਟਿਕ ਤੋਂ ਮੋਹ ਭੰਗ ਹੋ ਜਾਏਗਾ। ਔਰ ਜਦੋਂ ਤੱਕ ਧਾਗੇ ਦੀ ਡੋਰ ਤੇ ਪਤੰਗ ਚੜਾਉਂਦੇ ਰਹੇ, ਉਹ ਪਤੰਗ ਆਪਣੀ ਡੋਰ ਦੇ ਧਾਗੇ ਦੇ ਵਜ਼ਨ ਦੇ ਨਾਲ ਖੜਦਾ ਹੁੰਦਾ ਸੀ।
ਜੀ ਬਿਲਕੁਲ, ਅ, ਵਿਨੋਦ ਕੁਮਾਰ ਬੋਦੀ ਦਾ ਕਹਿਣਾ ਕਿ ਆਓ ਅ, ਜੋ ਪਲਾਸਟਿਕ ਦੀ ਡੋਰ ਆ ਉਸ ਨੂੰ ਤਿਆਗੀਏ ਤੇ ਧਾਗੇ ਦੀ ਡੋਰ ਤੇ ਅ, ਬਸੰਤ ਪੰਚਮੀ ਦਾ ਤਿਉਹਾਰ ਮਨਾਈਏ, ਪਤੰਗ ਉਡਾਈਏ। ਪਰ ਸੰਗਰੂਰ ਦੇ ਵਿੱਚ ਜੋ ਬਸੰਤ ਪੰਚਮੀ ਦਾ ਤਿਉਹਾਰ ਆ ਦੇਖਣ ਬਸੰਤ ਪੰਚਮੀ ਦਾ ਤਿਉਹਾਰ ਹੋਵੇ ਅਤੇ ਸ਼ਹਿਰ ਸੰਗਰੂਰ ਦੇ ਵਿੱਚ ਪਤੰਗਬਾਜ਼ੀ ਨਾ ਹੋਵੇ, ਕਦੇ ਹੋ ਨਹੀਂ ਸਕਦਾ। ਸਾਡੇ ਨਾਲ ਵੀਰ ਜੀ ਬੈਠੇ ਨੇ, ਗੱਲ ਵੀ ਕਰ ਲੈਣੇ ਆ। ਕੀ ਨਾਮ ਵੀਰੇ?
ਸਿਮਰਜੀਤ ਸਿੰਘ।
ਅ, ਸਿਮਰ, ਕਿਸ ਤਰ੍ਹਾਂ ਵੇਖਦੇ ਹੋ ਕਿ ਕਿ ਬਸੰਤ ਪੰਚਮੀ ਦਾ ਤਿਉਹਾਰ ਕਹਿੰਦੇ ਨੇ ਸੰਗਰੂਰ ਵਾਸੀਆਂ ਦੇ ਲਈ ਸਭ ਤੋਂ ਵੱਡਾ ਤਿਉਹਾਰ ਆ?
ਇਹ ਤਾਂ ਪੂਰੇ ਵਰਲਡ 'ਚ ਮਸ਼ਹੂਰ ਹੈ ਸੰਗਰੂਰ ਦੇ ਬਸੰਤ ਦੀ ਤਾਂ। ਪੂਰੇ ਵਰਲਡ ਤੋਂ ਲੋਕ, ਜਿੰਨੇ ਲੋਕ ਨੇ ਬਾਹਰਲੇ ਸਟੇਟਾਂ 'ਚੋਂ ਬਸੰਤ ਦੇ ਸਪੈਸ਼ਲ ਆਉਂਦੇ ਨੇ ਇੱਥੇ ਤੇ ਆਪਣਾ ਪੂਰਾ ਇੰਜੋਏ ਕਰਦੇ ਨੇ ਪਰਿਵਾਰ ਨਾਲ, ਤੇ ਬਹੁਤ ਵਧੀਆ ਤਰੀਕੇ ਨਾਲ ਬਸੰਤ ਮਨਾਈ ਜਾਂਦੀ ਹੈ। ਬਹੁਤ ਪੈਸੇ ਲਾ ਕੇ ਬਸੰਤ ਮਨਾਉਂਦੇ ਲੋਕ।
ਮੈਨੂੰ ਲੱਗਦਾ ਤੁਸੀਂ ਅਤੇ ਤੁਹਾਡੇ ਬੱਚਿਆਂ ਨੇ ਵੀ ਤਿਆਰੀਆਂ ਖਿੱਚ ਲਈਆਂ ਹੋਣੀਆਂ।
ਪੂਰਾ ਪੂਰਾ ਪੂਰਾ। ਰਾਤ ਹੀ ਬੱਚੇ ਨੇ ਪੰਦਰਾਂ ਸੌ ਰੁਪਏ ਪਤੰਗ ਲੈ ਕੇ ਆਉਂਦੇ ਨੇ ਤੇ ਲੁਧਿਆਣੇ ਤੋਂ ਧਾਗੇ ਦੀ ਡੋਰ ਲੈ ਕੇ ਆਏ, ਸਪੈਸ਼ਲ ਸਪੀਕਰ ਬੁੱਕ ਕਰਾਏ ਨੇ ਤੇ ਪੂਰੇ ਅਹ, ਤਿਆਰੀ 'ਚ ਨੇ, ਬਸੰਤ ਮਨਾਉਣ ਵਾਸਤੇ ਪੂਰੀ ਤਿਆਰੀ 'ਚ ਨੇ।
ਅ, ਖੜਦੂ ਪਾ ਦੇਣਾ, ਗਾਹ ਪਾ ਦੇਣਾ।
ਮੈਂ ਕਹਿੰਦਾ ਪੂਰਾ ਦੇਖੀ ਚੱਲੋ ਜੀ, ਪੂਰੇ ਰਿਸ਼ਤੇਦਾਰ ਆ ਰਹੇ ਨੇ, ਦਸ ਬਾਰਾਂ ਸਾਡੇ ਘਰੇ ਰਿਸ਼ਤੇਦਾਰ ਆ ਰਹੇ ਨੇ, ਪੂਰਾ ਸ਼ੌਂਕ ਨਾਲ ਬਸੰਤ ਮਨਾਉਣਗੇ।
ਤੇ ਵੀਰ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਚਾਈਨਾ ਡੋਰ ਬਾਰੇ ਕੀ ਕਹਿਣਾ ਚਾਹੁੰਦੇ ਜੋ ਚਾਈਨਾ ਡੋਰ ਦੀ ਵਰਤੋਂ ਕਰ?
ਚਾਈਨਾ ਡੋਰ ਤਾਂ ਜਮਾਂ ਨਹੀਂ ਵਰਤਣੀ ਚਾਹੀਦੀ। ਜਿੰਨੀ ਖਤਰਨਾਕ ਚਾਈਨਾ ਡੋਰ ਹੈ, ਜ਼ਹਿਰ ਵੀ ਇੰਨੀ ਖਤਰਨਾਕ ਨਹੀਂ ਹੈਗੀ। ਚਾਈਨਾ ਡੋਰ ਤੋਂ ਤਾਂ ਤੋਬਾ ਕਰਨੀ ਚਾਹੀਦੀ ਹੈ ਹਰੇਕ ਬੱਚੇ ਨੂੰ, ਹਰੇ- ਹਰੇਕ ਮਾਂ-ਬਾਪ ਦਾ ਰੋਲ ਹੋਣਾ ਚਾਹੀਦਾ ਜੀ ਬੱਚਿਆਂ ਨੂੰ ਇਹ ਤੋਂ ਰੋਕਿਆ ਜਾਵੇ, ਚਾਈਨਾ ਡੋਰ ਨਾ ਵਰਤੀ ਜਾਵੇ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਰਿਸ਼ਤੇਦਾਰਾਂ ਦੇ ਫੋਨ ਵੀ ਆ ਗਏ ਨੇ, ਰਿਸ਼ਤੇਦਾਰ ਵੀ ਬਸੰਤ ਪੰਚਮੀ ਨੂੰ ਆਉਣਗੇ ਅਤੇ ਸੰਗਰੂਰ ਦੀ ਜੋ ਬਸੰਤ ਆ, ਸੰਗਰੂਰ ਦੀ, ਸੰਗਰੂਰ ਚ ਨਹੀਂ, ਪੰਜਾਬ ਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਸ਼ਹੂਰ ਆ ਸੰਗਰੂਰ ਦੀ ਬਸੰਤ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਰਿਸ਼ਤੇਦਾਰ ਬਸੰਤ ਸੰਗਰੂਰ ਦੀ ਮਨਾਉਣ ਦੇ ਲਈ ਆਉਂਦੇ ਨੇ। ਇੱਧਰ ਵੀ ਗੱਲ ਕਰ ਲੈਂਦੇ ਆ ਜੋ ਦੁਕਾਨਦਾਰ ਨੇ, ਜੋ ਪ- ਪਤੰਗ ਵੇਚਦੇ ਨੇ, ਵੀ ਆਖਿਰਕਾਰ ਕਿੰਨਾ ਕੁ ਅ, ਰੁਝਾਨ ਆ। ਅਸੀਂ ਅ, ਨਵਦੀਪ ਜੀ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ ਹਰਜੀਤ ਜੀ।
ਸਰ, ਕਿਸ ਤਰ੍ਹਾਂ ਵੇਖਦੇ ਹੋ? ਕਹਿੰਦੇ ਹੁਣ ਤਾਂ ਅ, ਰੌ- ਰੌਲਾ ਪੈਣ ਲੱਗ ਗਿਆ, ਚੀਕਾਂ ਵੱਜਣ ਲੱਗ ਗਈਆਂ।
ਬੜੀ ਬੱਲੇ ਬੱਲੇ ਆ ਜੀ, ਬਹੁਤ ਬੱਲੇ ਬੱਲੇ ਆ, ਜਵਾਕਾਂ ਦੀ ਵੀ ਬਹੁਤ ਬੱਲੇ ਬੱਲੇ ਆ। ਸਭ ਤੋਂ ਪਹਿਲਾਂ ਸੰਗਰੂਰ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਲੋਹੜੀ ਦੀਆਂ ਤੇ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿੱਥੇ ਤੱਕ ਕੰਮਕਾਰ ਦੀ ਗੱਲ ਕਰੀਏ, ਕੰਮਕਾਰ ਬਹੁਤ ਵਧੀਆ, ਬੱਚਿਆਂ 'ਚ ਬਹੁਤ ਕਰੇਜ਼ ਹੈ, ਕਿਉਂਕਿ ਕਈ ਦਿਨਾਂ ਦੇ ਬਾਅਦ ਹੁਣ ਧੁੱਪ ਖਿਲਣੀ ਸ਼ੁਰੂ ਹੋਈ ਹੈ। ਹਰ ਬੱਚਾ ਸ਼ੌਂਕ ਨਾਲ ਪਤੰਗ ਲੈ ਰਿਹਾ, ਸੈਂਕੜਿਆਂ ਦੀ ਗਿਣਤੀ ਪਤੰਗ ਵੇਚ ਰਹੇ ਨੇ। ਪਰ ਇੱਕ ਦੁੱਖ ਦੀ ਗੱਲ ਇਹ ਹੈ ਵੀ ਨਾਲ ਨਾਲ ਇਹਦੇ ਕਈ ਚੋਰੀ ਚੋਰੀ ਛੁਪੇ ਬਲੈਕ ਮਾਰਕੀਟ ਵਾਲੇ ਅਨਸਰ ਪਲਾਸਟਿਕ ਡੋਰ ਵੇਚਣੀ ਚ- ਵੇਚ ਰਹੇ ਨੇ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਪਲਾਸਟਿਕ ਡੋਰ ਤੇ ਨੱਥ ਪਾਵੇ। ਜੋ ਬੱਚੇ ਦੇ ਵਿੱਚ ਅੱਜ ਤਾਗੇ ਦਾ ਕਰੇਜ਼ ਹੈ, ਉਹਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ। ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਪਲਾਸਟਿਕ ਡੋਰ ਨੂੰ ਨੱਥ ਪਾਓ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਹੈ, ਉਤਸ਼ਾਹ ਬੜਾ ਅਸੀਂ ਵੇਖ ਰਹੇ ਹਾਂ ਕਿ ਪਤੰਗ ਲੈਣ ਆਏ ਨੇ ਬਾਈ ਜੀ, ਲੱਗਦਾ ਤੁਸੀਂ ਲੈਣਾ ਹੈ ਬਾਈ ਜੀ?
ਹਾਂਜੀ, ਲੌਂਗੋਵਾਲ ਤੋਂ ਆਏ ਜੀ।
ਲੌਂਗੋਵਾਲ ਤੋਂ। ਅ, ਫਿਰ ਚੜਾਉਂਗੇ ਪਤੰਗ?
ਹਾਂਜੀ, ਚੜਾਵਾਂਗੇ ਜੀ, ਵੇਚਾਂਗੇ ਜੀ।
ਵੇਚਾਂਗੇ, ਚੜਾਉਂਗੇ ਵੀ। ਕਿੰਨਾ ਕਿੰਨਾ ਕੁ ਉਤਸ਼ਾਹ ਉੱਥੇ ਲੋਕਾਂ 'ਚ?
ਨਾ ਚੜਾਉਂਦੇ ਨਹੀਂ, ਵੇਚਾਂਗੇ। ਬਹੁਤ ਜ਼ਿਆਦਾ ਇੱਛਾ ਹੈ ਜੀ ਹੁਣ ਬੱਚਿਆਂ ਦਾ ਜੀ, ਬਹੁਤ ਜ਼ਿਆਦਾ ਜੀ।
ਕਾਫੀ ਉਤਸ਼ਾਹ। ਕੀ ਨਾਮ ਵੀਰੇ?
ਮੋਹਿਤ।
ਮੋਹਿਤ, ਅ, ਤਿਆਰੀ ਖਿੱਚ ਲਈ ਖਿੱਚ ਲਈ ਹੋਊਗੀ ਬਸੰਤ ਵਾਸਤੇ, ਕਰਾ ਦੇ ਬੁੱਕ ਸਪੀਕਰ?
ਬਿਲਕੁਲ ਜੀ ਬਿਲਕੁਲ, ਬੁੱਕ ਸਪੀਕਰ ਬੁੱਕ ਕਰਾਤੇ ਜੀ, ਡੀਜੇ ਬੁੱਕ ਕਰਾਤੇ ਜੀ। ਸਾਰੇ ਯਾਰ ਦੋਸਤਾਂ ਨੂੰ ਫੋਨ ਕਰਤਾ ਵੀ ਟਾਈਮ ਸਿਰ ਆ ਜਿਓ, ਪਤੰਗ ਵੀ ਉਡਾਣੇ ਨੇ, ਪਹਿਲਾਂ ਉਦੋਂ ਪਹਿਲਾਂ ਪਤੰਗਾਂ 'ਚ ਤਰਾਮੇ ਵੀ ਪਾਣੇ ਨੇ।
ਤੇ ਰਾਮੇ ਵੀ ਪਾਉਣੇ ਨੇ। ਕਹਿੰਦੇ ਕਿ ਬਸੰਤ ਅ, ਸੰਗਰੂਰ ਦੀ ਬਸੰਤ ਅਜਿਹੀ ਬਸੰਤ ਆ ਕਿ ਰਿਸ਼ਤੇਦਾਰ ਵੀ ਅ, ਦੂਰੋਂ ਦੂਰੋਂ ਬਸੰਤ ਸੰਗਰੂਰ ਪਹੁੰਚਦੇ ਨੇ।
ਸਾਡੇ ਸਾਰੇ ਰਿਸ਼ਤੇਦਾਰ ਮੇਰੇ ਸਾਡੇ ਕੈਟ ਅਹ ਕੈਨੇਡਾ ਤੋਂ ਰਿਸ਼ਤੇਦਾਰ ਆਏ ਹੋਏ ਨੇ, ਉਹ ਵੀ ਬਸੰਤ ਮਨਾਉਣ ਵਾਸਤੇ ਸਪੈਸ਼ਲ ਉਹਨਾਂ ਨੇ ਟਿਕਟਾਂ ਵੀ ਆਪਣੀਆਂ ਆਉਣ ਜਾਣ ਦੀਆਂ ਉਸ ਟਾਈਮ ਦੀ ਕਰਾਈਆਂ ਜਦੋਂ ਕਿ ਸੰਗਰੂਰ ਦੇ ਵਿੱਚ ਬਸੰਤ ਮਨਾਈ ਜਾ ਰਹੀ। ਤੇ ਸਾਡੇ ਹੋਰ ਵੀ ਰਿਸ਼ਤੇਦਾਰ ਬਾਹਰੋਂ ਵੀ ਆ ਰਹੇ ਨੇਗੇ ਤੇ ਸਾਡੇ ਇੱਥੇ ਲੋਕਲ ਦੇ ਵੀ ਸਾਰੇ ਯਾਰ ਦੋਸਤ ਆ ਰਹੇ ਨੇ ਤੇ ਅਸੀਂ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਬਸੰਤ ਮਨਾਵਾਂਗੇ।
ਜੀ ਬਿਲਕੁਲ, ਸੰਗਰੂਰ ਵਾਸੀਆਂ 'ਚ ਬਸੰਤ ਨੂੰ ਲੈ ਕੇ ਪੂਰਾ ਉਤਸ਼ਾਹ ਨਜ਼ਰ ਆਉਂਦਾ ਤੇ ਪ- ਪਤੰਗ ਖਰੀਦੋ ਫਰੀਦੋ ਹੋ ਰਹੀ ਆ, ਪਰ ਉੱਥੇ ਹੀ ਕੁਝ ਅ, ਸ਼ਹਿਰ ਵਾਸੀਆਂ ਦਾ ਕਹਿਣਾ ਕਿ ਜੋ ਪਲਾਸਟਿਕ ਦੀ ਡੋਰ ਆ ਉਸ ਤੇ ਪੂਰੀ ਪਾਬੰਦੀ ਲੱਗਣੀ ਚਾਹੀਦੀ ਆ, ਧਾਗੇ ਦੀ ਡੋਰ ਦੀ ਵਰਤੋਂ ਕਰਨੀ ਚਾਹੀਦੀ ਆ, ਤਾਂ ਫਿਰ ਹੀ ਨਜ਼ਾਰਾ ਆਉਂਦਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ, Gds news Sangrur.